ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਪਲੇਨ ਸੂਟ ਤੇ ਲੈਸ ਨਾਲ ਡਿਜ਼ਾਈਨ ਕਰਨਾ। ਇਹ ਆਪਾਂ ਨਾ ਥੋੜੀ ਜਿਹੀ ਲੈਸ ਲਵਾਂਗੇ ਜੀ, ਜ਼ਿਆਦਾ ਲੈਸ ਨਹੀਂ ਲੱਗਦੀ ਇਸ ਡਿਜ਼ਾਈਨ ਤੇ। ਤੇ ਬਾਂਹ ਤੇ ਡਿਜ਼ਾਈਨ ਬਣਾਉਣਾ ਆਪਾਂ। ਮਹਿੰਦੀ ਕਲਰ ਦਾ ਸੂਟ ਆਪਣਾ ਤੇ ਯੈਲੋ ਕਲਰ ਦੀ ਆਪਾਂ ਲੈਸ ਲਾਈ ਆ, ਲੈ ਲਈ। ਇਹ ਨਾ ਛੋਟ ਹਾਂ ਵਿੱਚ ਇਹਦੇ ਫਲਾਵਰ ਆ ਲੈਸ ਦੇ ਤੇ ਵਿੱਚ ਪੱਤੀਆਂ, ਉਹ ਲਾਵਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਮੂਹਰੀ ਲੇੜ ਲੈਨੇ ਆ, ਤਰਪਾਈ ਵਾਲਾ ਕੱਪੜਾ ਜਿਹੜਾ ਹੇਠਾਂ ਆਪਾਂ ਫੋਲਡ ਕਰ ਦਿੰਨੇ ਆ। ਬਾਅਦ ਚ ਤਰਪਾਈ ਹੋ ਜੂਗੀ, ਕੱਚੀ ਸਿਲਾਈ ਲਗਾ ਦਿੰਨੇ ਆ ਆਪਾਂ ਇੱਕ ਵਾਰੀ। ਕੱਚੀ ਸਿਲਾਈ ਆਪਾਂ ਲਾ ਦਿੱਤੀ। ਹੁਣ ਇਸ ਬਾਂਹ ਨੂੰ ਆਪਾਂ ਦੂਹਰਾ ਮੋੜ ਲਿਆ ਤੇ ਸੈਂਟਰ ਦੇ ਵਿੱਚ ਨਾ ਆਪਾਂ ਚਾਹੇ ਤਾਂ ਕਰੀਜ਼ ਬਣਾ ਲਓ ਤੁਸੀਂ, ਚਾਹੇ ਨਿਸ਼ਾਨ ਲਗਾ ਲਓ ਚੌਕ ਨਾਲ। ਤੇ ਆਪਾਂ ਨਿਸ਼ਾਨ ਲਾ ਲਿਆ ਤੇ ਇਸ ਤਰ੍ਹਾਂ ਹੁਣ ਬਾਂਹ ਨੂੰ ਆਪਾਂ ਸਿੱਧਾ ਕਰ ਰੱਖ ਲਿਆ। ਤੇ ਇਹਦੇ ਤੇ ਨਾ ਹੁਣ ਆਪਾਂ ਪੈਨਸਲ ਨਾਲ, ਕੱਚੀ ਪੈਨਸਲ ਨਾਲ ਆਪਾਂ ਫੁੱਲ ਬਣਾਵਾਂਗੇ ਵੀ ਫਲਾਵਰ ਜਿਹਾ ਬਣਾ ਲਾਂਗੇ ਛੋਟਾ ਜਿਹਾ। ਉਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਜਿਸ ਡਿਜ਼ਾਈਨ ਦਾ ਮਰਜ਼ੀ ਆ ਬਣਾ ਸਕਦੇ ਹੋ। ਆਪਾਂ ਐਵੇਂ ਡੰਡੀਆਂ ਜਿਹੀਆਂ ਬਣਾ ਲਾਂਗੇ। ਇਸ ਤਰ੍ਹਾਂ ਨਾ ਹੁਣ ਆਪਾਂ ਫਲਾਵਰ ਆਪਣਾ ਬਣ ਗਿਆ। ਸ਼ਾਇਦ ਕੈਮਰੇ ਦੇ ਵਿੱਚ ਘੱਟ ਦਿਸ ਰਿਹਾ ਜੀ, ਮੈਨੂੰ ਤਾਂ ਪੂਰਾ ਦਿਸਦਾ, ਕਿਉਂਕਿ ਜੇ ਹੋਰ ਕਲਰ ਦੀ ਪੈਨਸਲ ਲਾਉਣੀ ਆ ਫਿਰ ਉਹ ਲਹਿੰਦੀ ਨਹੀਂ ਜੀ। ਕੱਚੀ ਪੈਨਸਲ ਨਾਲ ਲਾ ਲੈਂਦੇ ਆਪਾਂ, ਨਿਸ਼ਾਨ ਹੀ ਲਹਿ ਜਾਂਦਾ। ਹੁਣ ਇਹਦੇ ਵਿੱਚੋਂ ਨਾ ਆਪਾਂ ਕਟਿੰਗ ਕਰ ਲਾਂਗੇ। ਇੱਕ ਇੱਕ ਤਾਂ ਫਲਾਵਰ ਤੇ ਇੱਕ ਇੱਕ ਪੱਤੀ ਆ, ਤੇ ਇਹਨਾਂ ਨੂੰ ਕਟਿੰਗ ਕਰਕੇ ਅਲੱਗ ਕਰ ਲਾਂਗੇ। ਇਸ ਤਰ੍ਹਾਂ ਸਾਰਿਆਂ ਨੂੰ ਨਾ ਕਟਿੰਗ ਕਰ ਲਾਂਗੇ ਆਪਾਂ। ਜੇ ਆਪਾਂ ਇਹ ਵਾਲਾ ਡਿਜ਼ਾਈਨ ਬਣਾਉਣੇ ਆ, ਫਿਰ ਕਈ ਵਾਰੀ ਲੈਸ ਆਪਣੇ ਕੋਲੇ ਘੱਟ ਹੁੰਦੀ ਆ, ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਬਣਾ ਸਕਦੇ ਹੋ ਸੂਟ ਤੇ। ਨਾਲ ਤਾਂ ਡਿਜ਼ਾਈਨ ਬਣ ਜੂ ਸੂਟ ਤੇ, ਨਾਲੇ ਆਪਣੀ ਲੈਸ ਘੱਟ ਲੱਗੂਗੀ। ਆਪਾਂ ਹੁਣ ਪੱਤੀਆਂ ਤੇ ਫਲਾਵਰ ਕਟਿੰਗ ਕਰ ਲਏ, ਕੱਢ ਲਏ ਵਿੱਚੋਂ। ਹੁਣ ਉੱਪਰ ਆਪਾਂ ਧਾਗਾ ਪਾਇਆ ਜੀ ਇਹਦੇ ਨਾਲ ਦਾ, ਲੈਸ ਨਾਲ ਦਾ, ਪੀਲੇ ਕਲਰ ਦਾ। ਉਹਦੇ ਨਾਲ ਆਪਾਂ ਸਿਲਾਈ ਲਾਵਾਂਗੇ। ਜਿਸ ਤਰ੍ਹਾਂ ਆਪਣਾ ਮਾਰਕਿੰਗ ਕੀਤੀ ਹੋਈ ਹੈ ਫਲਾਵਰ ਦੀ, ਉਹਦੇ ਉੱਪਰ ਉੱਪਰ ਸਿਲਾਈ ਲਾ ਲਾਂਗੇ।
ਹੁਣ ਆਪਾਂ ਇੱਕ ਲਾਈਨ ਤੇ ਤਾਂ ਰੱਖਾਂਗੇ ਪੱਤੀ, ਪੱਤੀ ਦੇ ਵਿਚਕਾਰ ਤੱਕ ਸਿਲਾਈ ਲਿਆ ਕੇ ਫਿਰ ਇਹਦੇ ਵਿੱਚ ਸੂਈ ਰੱਖ ਕੇ ਫਿਰ ਇਹਨੂੰ ਆਪਾਂ ਬੈਕ ਲੈ ਜਾਵਾਂਗੇ। ਉਸੇ ਸਿਲਾਈ ਦੇ ਉੱਤੇ ਸਿਲਾਈ ਲਾਉਣੀ ਹੈ ਜਿਹੜੀ ਸਿਲਾਈ ਆਪਾਂ ਪਹਿਲਾਂ ਲਾਈ ਆ। ਹੁਣ ਆਪਾਂ ਫਿਰ ਉਸੇ ਸਿਲਾਈ ਦੇ ਉੱਤੇ ਲਾਉਂਦੇ ਹੋਏ ਦੂਸਰੇ ਨਿਸ਼ਾਨ ਵੱਲ ਜਾ ਵੜਾਂਗੇ ਤੇ ਉਹਦੇ ਉੱਤੇ ਆਪਾਂ ਪੱਤੀ ਰੱਖ ਕੇ ਤੇ ਫਿਰ ਪਿੱਛੇ ਨੂੰ ਲੈ ਜਾਵਾਂਗੇ ਸਿਲਾਈ, ਉਸੇ ਸਿਲਾਈ ਦੇ ਉੱਪਰ ਸਿਲਾਈ ਫੇਰ ਲੈ ਜਾਵਾਂਗੇ। ਇਹ ਆਪਾਂ ਰੀਲ ਵਾਲੇ ਧਾਗੇ ਨਾਲ ਹੀ ਬਣਾ ਰਹੇ ਹਾਂ ਜੀ। ਤੁਸੀਂ ਮੋਟਾ ਧਾਗਾ ਵੀ ਯੂਜ਼ ਕਰ ਸਕਦੇ ਹੋ, ਪਰ ਮੋਟਾ ਧਾਗਾ ਸੂਈ ਦੇ ਵਿੱਚ ਨਹੀਂ ਪੈਂਦਾ ਹੁੰਦਾ। ਹੁਣ ਆਪਾਂ ਇਹਦੇ ਵਿੱਚ ਲਾਤਾ ਫਲਾਵਰ, ਦੂਸਰੇ ਚ ਲਾਵਾਂਗੇ ਫਲਾਵਰ। ਪਹਿਲੇ ਚ ਲਾਈ ਸੀ ਆਪਾਂ ਪੱਤੀਆਂ ਲਾਈਆਂ ਸੀ, ਦੂਸਰੇ ਚ ਲਾ ਦਾਂਗੇ ਫਲਾਵਰ। ਹੁਣ ਇੱਧਰ ਵੱਲ ਨੂੰ ਜਿਵੇਂ ਜਿਵੇਂ ਆਪਾਂ ਮਾਰਕਿੰਗ ਕੀਤੀ ਉਵੇਂ ਉਵੇਂ ਮਸ਼ੀਨ ਦੀ ਸਿਲਾਈ ਲਾਵਾਂਗੇ। ਹੁਣ ਇੱਧਰ ਵੀ ਫੁੱਲ ਲਾਵਾਂਗੇ। ਹੁਣ ਆਪਾਂ ਅਗਲੀ ਲਾਈਨ ਦੇ ਵਿੱਚ ਆ ਗਏ ਤੇ ਇੱਥੇ ਵੀ ਆਪਾਂ ਪੱਤੀ ਲਾਵਾਂਗੇ। ਆਪਣੀਆਂ ਇੱਕ ਲਾਈਨ ਵੱਡੀਆਂ ਜੀ ਤੇ ਇੱਕ ਲਾਈਨ ਛੋਟੀ ਹੈ, ਇਸ ਤਰ੍ਹਾਂ ਆਪਾਂ ਮਾਰਕਿੰਗ ਕੀਤੀ ਸੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਜਿਹੜੀ ਸਿਲਾਈ ਆ ਉਹ ਆਪਾਂ ਡਬਲ ਲਾਈ ਆ, ਡਬਲ ਸਿਲਾਈ ਨਾਲ ਆਏ ਆ ਵੀ ਜ਼ਿਆਦਾ ਥੋੜਾ ਜਿਹਾ ਮੋਟਾ ਜਿਹਾ ਹੋ ਜਾਂਦਾ, ਜ਼ਿਆਦਾ ਸਿਲਾਈ ਦਿਸਦੀ ਆ, ਡਿਜ਼ਾਈਨ ਸੋਹਣਾ ਬਣਦਾ।
ਹੁਣ ਆਪਾਂ ਜਿਹੜੀ ਸਿਰੇ ਤੇ ਜਾ ਕੇ ਟਾਹਣੀ ਜਿਹੀ ਬਣਾਈ ਆ, ਉਹ ਤੇ ਸਿਲਾਈ ਲਾ ਦਿੰਨੇ ਆ ਤੇ ਸਿਲਾਈ ਲਾ ਕੇ ਇਹਦੇ ਵਿੱਚ ਲੱਗੂਗੀ ਜੀ ਪੱਤੀ। ਤੇ ਹੁਣ ਆਪਾਂ ਸਿੱਧੀ ਸਿਲਾਈ ਉੱਥੇ ਲੈ ਕੇ ਆਉਣੀ ਹੈ ਜਿੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਸੀ, ਇਹ ਫਲਾਵਰ ਬਣਾਉਣਾ ਸ਼ੁਰੂ ਕੀਤਾ ਸੀ, ਉੱਥੇ ਲਿਆ ਕੇ ਆਪਾਂ ਖਤਮ ਕਰ ਦਿੱਤਾ। ਆ ਦੇਖੋ ਜੀ ਤੁਸੀਂ, ਬਹੁਤ ਸੋਹਣਾ ਫਲਾਵਰ ਬਣ ਗਿਆ ਆਪਣਾ। ਥੋੜੀ ਜਿਹੀ ਲੈਸ ਨਾਲ ਇਸ ਤਰ੍ਹਾਂ ਵੀ ਡਿਜ਼ਾਈਨ ਕਰ ਸਕਦੇ ਹਾਂ ਆਪਾਂ ਸੂਟ ਨੂੰ। ਹੁਣ ਆਪਾਂ ਲਾਵਾਂਗੇ ਜੀ ਮੂਹਰੀ ਦੇ ਉੱਤੇ ਲੈਸ, ਆ ਜਿਗ ਜੈਗ ਵਾਲੀ ਲੈਸ ਆ, ਤੇ ਇਹ ਆਪਾਂ ਮੂਹਰੀ ਤੇ ਲਾ ਦਾਂਗੇ। ਇਹ ਉੱਪਰ ਰੱਖ ਕੇ ਲਾਵਾਂਗੇ, ਇਹਦੇ ਤੇ ਇੱਕ ਸਿਲਾਈ ਲੱਗੂਗੀ ਤੇ ਉੱਪਰ ਰੱਖ ਕੇ ਸਿਲਾਈ ਲਾ ਦਾਂਗੇ ਇਹਦੇ ਤੇ। ਇਹ ਡਿਜ਼ਾਈਨ ਤੁਸੀਂ ਸਲਵਾਰ ਤੇ ਵੀ ਬਣਾ ਸਕਦੇ ਹੋ, ਪਲਾਜੋ ਤੇ ਵੀ ਬਣਾ ਸਕਦੇ ਹੋ, ਤੇ ਬਾਂਹ ਤੇ ਤਾਂ ਬਣ ਹੀ ਗਿਆ ਜੀ, ਤੇ ਗਲੇ ਤੇ ਵੀ ਇੱਕ ਫਲਾਵਰ ਸੈਂਟਰ ਦੇ ਵਿੱਚ ਬਣ ਸਕਦਾ। ਡਿਜ਼ਾਈਨ ਕੋਈ ਵੀ ਨਹੀਂ ਔਖਾ ਹੁੰਦਾ ਜੀ, ਬਸ ਬਣਾਉਣਾ ਆਉਣਾ ਚਾਹੀਦਾ ਦਿਮਾਗ। ਜਦੋਂ ਆਪਾਂ ਲਾ ਲਿਆ ਨਾ ਵੀ ਇਹ ਬਣਾਉਣਾ ਹੀ ਬਣਾਉਣਾ। ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰੇ ਚੈਨਲ ਨੂੰ ਵੀ ਸਪੋਰਟ ਕਰੋ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ ਜੀ ਆਪਣਾ ਦੂਸਰਾ, ਉਸ ਨੂੰ ਵੀ ਸਬਸਕ੍ਰਾਈਬ ਕਰ ਲਓ।